ਅਨੁਭਵ, ਬੇਨਤੀ ਅਨੁਭਵ ਨੂੰ ਕਿ ਉਹ ਆਪਣੀ ਨਜ਼ਮ ਪੇਸ਼।
ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਇਸ ਮਹਿਫਿਲ ਵਿੱਚ ਇਕੱਤਰ ਹੋਈਆਂ ਬਹੁਤ ਹੀ ਅਜ਼ੀਮ ਤੇ ਸੰਵੇਦਨਸ਼ੀਲ ਸ਼ਖਸੀਅਤਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਮੈਨੂੰ ਆਪਣੇ ਮਨ ਦੇ ਕੁਝ ਵਲਵਲੇ ਜ਼ਾਹਿਰ ਕਰਨ ਦਾ ਮੌਕਾ ਦਿੱਤਾ ਹੈ। ਇਸ ਤੋਂ ਪਹਿਲਾਂ ਕਿ ਮੈਂ ਕੁਝ ਸ਼ੇਰ ਜੋ ਮੇਰੇ ਦਿਲ ਦੇ ਬਹੁਤ ਕਰੀਬ ਨੇ ਆਪ ਦੇ ਸਪੁਰਦ ਕਰਾਂ, ਇਸ ਮਹਿਫਿਲ ਦੇ ਹੋਸਟ ਡਾਕਟਰ ਗੁਰਪ੍ਰੀਤ ਜੀ ਨੂੰ ਮੈਂ ਵਧਾਈ ਦਿੰਦਾ ਉਹਨਾਂ ਦੇ ਜਨਮ ਦਿਵਸ ਦੀ। ਸਰ, ਬਹੁਤ ਬਹੁਤ ਮੁਬਾਰਕਾਂ ਜੀ। ਤੋ ਕੁਝ ਸ਼ੇਰ। ਤੂੰ ਖੁਦ ਆਪਣੀ ਪਰਵਾਜ਼ ਲਿਖੀਂ, ਤੂੰ ਖੁਦ ਆਪਣੀ ਪਰਵਾਜ਼ ਲਿਖੀਂ, ਨਾ ਮੋਇਆਂ ਦੇ ਅਲਫਾਜ਼ ਲਿਖੀਂ। ਤੂੰ ਖੁਦ ਆਪਣੀ ਪਰਵਾਜ਼ ਲਿਖੀਂ, ਨਾ ਮੋਇਆਂ ਦੇ ਅਲਫਾਜ਼ ਲਿਖੀਂ, ਨਾ ਘੁੱਪ ਹਨੇਰੇ ਡੋਲੀਂ ਨਾ, ਨਾ ਘੁੱਪ ਹਨੇਰੇ ਡੋਲੀਂ ਨਾ, ਤੜਕੇ ਰੂਹ ਦੀ ਆਵਾਜ਼ ਲਿਖੀਂ। ਨਾ ਘੁੱਪ ਹਨੇਰੇ ਡੋਲੀਂ ਨਾ, ਤੜਕੇ ਰੂਹ ਦੀ ਆਵਾਜ਼ ਲਿਖੀਂ। ਹਰ ਚਾਨਣ ਦੇ ਪਰਛਾਵੇਂ ਨੂੰ, ਹਰ ਚਾਨਣ ਦੇ ਪਰਛਾਵੇਂ ਨੂੰ, ਨਾ ਜਜ਼ਬਾਤਾਂ ਲਈ ਖਾਸ ਲਿਖੀਂ। ਜੋ ਛੁੱਟ ਗਿਆ ਉਹ ਟੋਲੀਂ ਨਾ, ਜੋ ਛੁੱਟ ਗਿਆ ਉਹ ਟੋਲੀਂ ਨਾ, ਕੱਲ੍ਹ ਸਿਰਜਣ ਦੇ ਲਈ ਆਸ ਲਿਖੀਂ। ਇਸ ਕੁੱਲ ਕਾਇਨਾਤ ਦੇ ਮਾਲਕ ਤੇ, ਇਸ ਕੁੱਲ ਕਾਇਨਾਤ ਦੇ ਮਾਲਕ ਤੇ ਤੂੰ ਮੀਟ ਕੇ ਅੱਖ ਵਿਸ਼ਵਾਸ ਲਿਖੀਂ। ਹੁਣ ਆਉਂਦੇ ਕੱਲ੍ਹ ਨੂੰ ਜਿਉਂ ਸੱਜਣਾ, ਤੂੰ ਆਉਂਦੇ ਕੱਲ੍ਹ ਨੂੰ ਜਿਉਂ ਸੱਜਣਾ, ਹੁਣ ਅੰਤ ਨਹੀਂ ਆਗਾਜ਼ ਲਿਖੀਂ, ਅੰਤ ਨਹੀਂ ਆਗਾਜ਼ ਲਿਖੀਂ। ਧੰਨਵਾਦ ਜੀ। ਇੱਕ ਨਜ਼ਮ ਹੋਰ ਜੀ। ਕਿਸੇ ਗਰਦਿਸ਼ ਵਿੱਚ ਫਸਿਆ ਮਾਸੂਮ ਜੋ ਸਾਇਆ ਏ, ਕਿਸੇ ਗਰਦਿਸ਼ ਵਿੱਚ ਫਸਿਆ ਮਾਸੂਮ ਜੋ ਸਾਇਆ ਏ, ਉਹਦੀ ਹੋਂਦ ਹਨੇਰੇ ਵਿੱਚ ਉਹਦਾ ਅਕਸ ਪਰਾਇਆ ਏ।
ਉਹਦੀ ਹੋਂਦ ਹਨੇਰੇ ਵਿੱਚ ਉਹਦਾ ਅਕਸ ਪਰਾਇਆ ਏ। ਉਹ ਰੁਕਿਆ ਰਸਤੇ ਵਿੱਚ, ਉਹ ਰੁਕਿਆ ਰਸਤੇ ਵਿੱਚ ਆਸਾਂ ਦੀ ਢੇਰੀ ਤੇ, ਉਹਦਾ ਕੱਲ੍ਹ ਸੀ ਚੀਸਾਂ ਵਿੱਚ ਸਦਰਾਂ ਦਾ ਤਿਹਾਇਆ ਏ। ਅੰਦਰੋਂ ਪਿਆ ਧੁਖਦਾ ਏ ਨੇਰੇ ਦੀ ਗੋਦ ਵਿੱਚੋਂ, ਅੰਦਰੋਂ ਪਿਆ ਧੁਖਦਾ ਏ ਨੇਰੇ ਦੀ ਗੋਦ ਵਿੱਚੋਂ, ਤਾਸੀਰ ਏ ਨੂਰ ਇਹਦੀ ਚਾਨਣ ਦਾ ਜਾਇਆ ਏ। ਇੱਕ ਗਰਦਿਸ਼ ਵਿੱਚ ਫਸਿਆ ਮਾਸੂਮ ਜੋ ਸਾਇਆ ਏ। ਧੰਨਵਾਦ ਜੀ। ਅੰਦਰੋਂ ਪਿਆ ਧੁਖਦਾ ਏ ਨੇਰੇ ਦੀ ਗੋਦ ਵਿੱਚੋਂ, ਅੰਦਰੋਂ ਪਿਆ ਧੁਖਦਾ ਏ ਨੇਰੇ ਦੀ ਗੋਦ ਵਿੱਚੋਂ, ਤਾਸੀਰ ਏ ਨੂਰ ਇਹਦੀ ਚਾਨਣ ਦਾ ਜਾਇਆ ਏ। ਕਿਸੇ ਗਰਦਿਸ਼ ਵਿੱਚ ਫਸਿਆ ਮਾਸੂਮ ਜੋ ਸਾਇਆ ਏ। ਧੰਨਵਾਦ ਜੀ।
ਮੈਂ ਬੜਾ ਖੁਸ਼ਕਿਸਮਤ ਹਾਂ ਕਿ ਅਸੀਂ ਬੱਸ 'ਤੇ ਜਾਂਦੇ ਹਾਂ ਮੁਕਤਸਰੋਂ, ਅਤੇ ਮੈਂ ਅਤੇ ਅਨੁਭਵ, ਜਦੋਂ ਵੀ ਅਨੁਭਵ ਕੋਈ ਨਜ਼ਮ ਲਿਖਦਾ ਇਹ ਮੈਨੂੰ ਸੁਣਾਉਂਦਾ। ਅਤੇ ਮੈਂ ਹੋਰ ਵੀ ਬੜਾ ਖੁਸ਼ਕਿਸਮਤ ਹਾਂ ਵੀ ਪੁਸ਼ਪਿੰਦਰ ਮੈਮ ਵੀ ਮੇਰੇ ਨਾਲ ਜਾਂਦੇ ਨੇ, ਇਹ ਵੀ ਜਦੋਂ ਕੋਈ ਨਜ਼ਮ ਲਿਖਦੇ ਨੇ ਇਹ ਵੀ ਮੈਨੂੰ ਸੁਣਾਉਂਦੇ ਨੇ। ਅਸੀਂ ਇਹ ਨਜ਼ਮਾਂ ਬਸ ਮੈਂ ਸਰੋਤਾ ਹੀ ਹਾਂ ਜੀ, ਮੈਂ ਘਰੋਂ ਵੀ ਸਰੋਤਾ ਹੀ ਹਾਂ। ਅਗਲੇ ਨੇ ਜੀ ਕੁਲਦੀਪ ਸਿੰਘ, ਬੇਨਤੀ ਕਰਦਾ ਕਿ ਉਹ ਆਉਣ।
ਰੁੱਖਾਂ ਵਾਂਗੂ ਝੱਖੜ ਝੇੜੇ, ਰੁੱਖਾਂ ਵਾਂਗੂ ਝੱਖੜ ਝੇੜੇ, ਕੱਲਾ ਹੀ ਨਾ ਸਹਿ ਲਿਆ ਕਰ। ਰੁੱਖਾਂ ਵਾਂਗੂ ਝੱਖੜ ਝੇੜੇ, ਕੱਲਾ ਹੀ ਨਾ ਸਹਿ ਲਿਆ ਕਰ। ਕਦੇ ਤਾਂ ਮਨ ਦੀ ਸੁਣ ਲਿਆ ਕਰ, ਕਦੇ ਤਾਂ ਦਿਲ ਦੀ ਕਹਿ ਲਿਆ ਕਰ। ਪ੍ਰਗਤੀਸ਼ੀਲ ਲੇਖਕ ਸੰਘ ਵੱਲੋਂ ਅੱਜ ਦੇ ਇਸ ਵਿਸ਼ੇਸ਼ ਸਮਾਗਮ ਵਿੱਚ ਪ੍ਰਧਾਨਗੀ ਮੰਡਲ ਤੇ ਸਾਹਿਤਕ ਮੱਸ ਰੱਖਣ ਵਾਲੇ ਸਮੂਹ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋ ਗੱਲਾਂ ਪ੍ਰਗਤੀਸ਼ੀਲ ਕਵਿਤਾ ਬਾਰੇ। ਪ੍ਰਗਤੀਸ਼ੀਲ ਕਵਿਤਾ ਜਦੋਂ ਸਾਡੇ ਸਮਾਜ ਦੇ ਵਿੱਚ ਲਿਖੀ ਜਾਣ ਲੱਗੀ ਹੈ ਤਾਂ ਪ੍ਰਗਤੀਸ਼ੀਲ ਕਵਿਤਾ ਦੀ ਜ਼ਿੰਮੇਵਾਰੀ ਸਮਾਜ ਨੂੰ ਸਾਂਭਣ ਦੀ ਪਹਿਲੇ ਦਿਨ ਤੋਂ ਹੀ ਬਣ ਗਈ ਸੀ। ਪਰ ਹੁਣ ਜੇ ਵਰਤਮਾਨ ਸਮੇਂ ਦੇ ਵਿੱਚ ਗੱਲ ਕਰ ਲਈਏ ਤਾਂ ਜਿਹੜਾ ਸਾਡਾ ਪੰਜਾਬ ਹੈ, ਨਾ ਤਾਂ ਉਸਦੇ ਪਾਣੀ ਸਵੱਛ ਰਹੇ ਆ, ਨਾ ਉਸ ਦੀ ਧਰਤੀ ਸਵੱਛ ਰਹੀ ਹੈ, ਲੋਕ ਇੱਥੋਂ ਪਲਾਇਨ ਕਰ ਰਹੇ ਆ। ਤਾਂ ਇੱਕ ਪਾਸ਼ ਦੀ ਕਵਿਤਾ ਦੀਆਂ ਦੋ ਲਾਈਨਾਂ ਮੈਨੂੰ ਉਹ ਯਾਦ ਆ ਜਾਂਦੀਆਂ ਵੀ ਪੰਜਾਬ ਬਾਰੇ ਹੈ। ਕਹਿੰਦੇ, ਯਾਰਾਂ ਦੀ ਹਾਲਤ ਤਾਂ ਹੁਣ ਉਸ ਪਿੱਤਲ ਦੀ ਮੁੰਦਰੀ ਵਰਗੀ ਹੋ ਗਈ ਹੈ। ਯਾਰਾਂ ਦੀ ਹਾਲਤ ਤਾਂ ਉਸ ਪਿੱਤਲ ਦੀ ਮੁੰਦਰੀ ਵਰਗੀ ਹੋ ਗਈ ਹੈ, ਨਾ ਤਾਂ ਇਹ ਯਾਰ ਦੀ ਨਿਸ਼ਾਨੀ ਬਣ ਸਕਦੀ ਹੈ ਤੇ ਨਾ ਹੀ ਮਾੜੇ ਵਕਤਾਂ 'ਚ ਕੋਈ ਭਾਰੀ ਰਕਮ ਬਣ ਸਕਦੀ ਹੈ। ਯਾਰਾਂ ਦੀ ਹਾਲਤ ਤਾਂ ਹੁਣ ਉਸ ਪਿੱਤਲ ਦੀ ਮੁੰਦਰੀ ਵਰਗੀ ਹੋ ਗਈ ਹੈ, ਨਾ ਤਾਂ ਇਹ ਯਾਰ ਦੀ ਨਿਸ਼ਾਨੀ ਬਣ ਸਕਦੀ ਹੈ ਤੇ ਨਾ ਹੀ ਮਾੜੇ ਵਕਤਾਂ 'ਚ ਕੋਈ ਭਾਰੀ ਰਕਮ ਬਣ ਸਕਦੀ ਹੈ। ਇਸ ਕਰਕੇ ਜੋ ਵੀ ਲੇਖਕ ਪ੍ਰਗਤੀਸ਼ੀਲ ਕਵਿਤਾ ਲਿਖਦੇ ਆ, ਲਿਖਣਾ ਚਾਹੁੰਦੇ ਆ, ਤਾਂ ਪੰਜਾਬ ਦੇ ਸੰਦਰਭ ਵਿੱਚ ਉਹਨਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਪੰਜਾਬ ਨੂੰ ਸਾਂਭਣ ਦੀ, ਪੰਜਾਬ ਦੇ ਪਾਣੀਆਂ ਨੂੰ ਸਾਂਭਣ ਦੀ, ਪੰਜਾਬ ਦੀ ਧਰਤੀ ਨੂੰ ਸਾਂਭਣ ਦੀ, ਪੰਜਾਬ ਦੇ ਲੋਕਾਂ ਨੂੰ ਸਾਂਭਣ ਦੀ। ਇੱਕ ਛੋਟੀ ਜਿਹੀ ਕਵਿਤਾ, ਮੇਰੀ ਮੌਲਿਕ ਕਵਿਤਾ ਜੀ ਇਹ, ਧਿਆਨ ਨਾਲ ਸੁਣਿਓ। ਕਵਿਤਾ ਦਾ ਸਿਰਲੇਖ ਹੈ ਖਾਸ। ਕਿਸੇ ਲਈ ਖਾਸ ਹੋਣ ਵਿੱਚ, ਕਿਸੇ ਲਈ ਖਾਸ ਹੋਣ ਵਿੱਚ ਕੀ ਖਾਸ ਹੁੰਦਾ ਹੈ? ਕਿਸੇ ਲਈ ਖਾਸ ਹੋਣ ਵਿੱਚ ਕੀ ਖਾਸ ਹੁੰਦਾ ਹੈ? ਜੇ ਕੁਝ ਖਾਸ ਹੁੰਦਾ ਹੈ ਤਾਂ ਕਿਹੋ ਜਿਹਾ ਅਹਿਸਾਸ ਹੁੰਦਾ ਹੈ? ਕਿਸੇ ਲਈ ਖਾਸ ਹੋਣ ਵਿੱਚ ਕੀ ਖਾਸ ਹੁੰਦਾ ਹੈ? ਜੇ ਕੁਝ ਖਾਸ ਹੁੰਦਾ ਹੈ ਤਾਂ ਕਿਹੋ ਜਿਹਾ ਅਹਿਸਾਸ ਹੁੰਦਾ ਹੈ? ਤਪਦੇ ਥਲਾਂ ਵਿੱਚ ਸੜਦੀਆਂ ਸੱਸੀਆਂ ਖਾਤਰ, ਤਪਦੇ ਥਲਾਂ ਵਿੱਚ ਸੜਦੀਆਂ ਸੱਸੀਆਂ ਖਾਤਰ ਖੁਰਾ ਡਾਚੀ ਦਾ ਵੀ ਇੱਕ ਧਰਵਾਸ ਹੁੰਦਾ ਹੈ। ਰੁੱਸੀਆਂ ਮੰਜ਼ਲਾਂ ਤੇ ਭਟਕਦੇ ਹਨੇਰਿਆਂ ਵਿੱਚ, ਰੁੱਸੀਆਂ ਮੰਜ਼ਲਾਂ ਤੇ ਭਟਕਦੇ ਹਨੇਰਿਆਂ ਵਿੱਚ ਕਈ ਮੁਸਾਫਰਾਂ ਨੂੰ ਜੁਗਨੂਆਂ ਤੇ ਵਿਸ਼ਵਾਸ ਹੁੰਦਾ ਹੈ। ਰੁੱਸੀਆਂ ਮੰਜ਼ਲਾਂ ਤੇ ਭਟਕਦੇ ਹਨੇਰਿਆਂ ਵਿੱਚ ਕਈ ਮੁਸਾਫਰਾਂ ਨੂੰ ਜੁਗਨੂਆਂ ਤੇ ਵਿਸ਼ਵਾਸ ਹੁੰਦਾ ਹੈ। ਪੱਥਰ ਘੜਨ ਤੋਂ ਬਾਅਦ, ਪੱਥਰ ਘੜਨ ਤੋਂ ਬਾਅਦ ਆਕ੍ਰਿਤੀਆਂ ਧਾਰ ਲੈਂਦੇ ਨੇ। ਪੱਥਰ ਘੜਨ ਤੋਂ ਬਾਅਦ ਆਕ੍ਰਿਤੀਆਂ ਧਾਰ ਲੈਂਦੇ ਨੇ। ਕਈ ਆਕ੍ਰਿਤੀਆਂ ਵਿੱਚ ਵੀ ਰੱਬ ਸੱਚੇ ਦਾ ਵਾਸ ਹੁੰਦਾ ਹੈ। ਪੱਥਰ ਘੜਨ ਤੋਂ ਬਾਅਦ ਆਕ੍ਰਿਤੀਆਂ ਧਾਰ ਲੈਂਦੇ ਨੇ, ਕਈ ਆਕ੍ਰਿਤੀਆਂ ਵਿੱਚ ਵੀ ਰੱਬ ਸੱਚੇ ਦਾ ਵਾਸ ਹੁੰਦਾ ਹੈ। ਤਾਰੇ ਟਿਮਟਮਾ ਕੇ ਇੱਕ ਦੂਜੇ ਦਾ ਹਾਲ ਪੁੱਛਦੇ ਨੇ। ਤਾਰੇ ਟਿਮਟਮਾ ਕੇ ਇੱਕ ਦੂਜੇ ਦਾ ਹਾਲ ਪੁੱਛਦੇ ਨੇ। ਕਈ ਦਿਲਾਂ ਅੰਦਰ ਵੀ ਪਸਰਿਆ ਆਕਾਸ਼ ਹੁੰਦਾ ਹੈ। ਕਈ ਦਿਲਾਂ ਅੰਦਰ ਵੀ ਪਸਰਿਆ ਆਕਾਸ਼ ਹੁੰਦਾ ਹੈ। ਕਿਸੇ ਲਈ ਖਾਸ ਹੋਣ ਵਿੱਚ ਕੀ ਖਾਸ ਹੁੰਦਾ ਹੈ? ਜੇਕਰ ਕੁਝ ਖਾਸ ਹੁੰਦਾ ਹੈ ਤਾਂ ਕਿਹੋ ਜਿਹਾ ਅਹਿਸਾਸ ਹੁੰਦਾ ਹੈ? ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਕੁਲਦੀਪ ਜੀ। ਮਨਵੀਰ ਭੁੱਲਰ, ਮਨਵੀਰ ਬਾਈ ਦੀ ਪਿੱਛੇ ਜੇ ਇੱਕ ਥੋੜ੍ਹਾ ਜਿਹਾ ਚਿਰ ਪਹਿਲਾਂ ਹੀ ਇੱਕ ਕਿਤਾਬ ਆਈ ਸੀ ਸਹੁੰ ਲੱਗੇ, ਔਰ ਬੜੀ ਵਧੀਆ ਗੱਲ ਹੈ ਕਿ ਉਹ ਦੁਬਾਰਾ ਵੀ ਆ ਗਈ, ਸਾਰੀ ਵਿਕ ਚੁੱਕੀ ਆ ਉਹ। ਮਨਵੀਰ ਬਾਈ।
ਮੰਚ 'ਤੇ ਵਿਰਾਜਮਾਨ ਸਾਰੀਆਂ ਹੀ ਨਾਮਵਰ ਸ਼ਖਸੀਅਤਾਂ ਨੂੰ ਅਤੇ ਸਾਡੇ ਹਾਲ 'ਚ ਬੈਠੇ ਸਾਰੇ ਸਾਥੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਹੁਣ ਠੀਕ ਹੈ? ਠੀਕ ਹੈ। ਮੈਂ ਬਾਈ ਪ੍ਰੋਫੈਸ਼ਨ ਮੈਥਸ ਲੈਕਚਰਰ ਹਾਂ, ਤਾਂ ਸਾਨੂੰ ਮੈਥ ਵਾਲਿਆਂ ਨੂੰ ਥੋੜ੍ਹਾ ਜਿਹਾ ਔਖਾ ਲੱਗਦਾ ਸ਼ੁਰੂਆਤ ਕਰਨੀ, ਪਰ ਜਦੋਂ ਅਸੀਂ ਕਰ ਦਿੰਦੇ ਹਾਂ ਫਿਰ ਅਸੀਂ ਰੁਕਦੇ ਨਹੀਂ। ਤਾਂ ਜ਼ਰੂਰੀ ਨਹੀਂ ਹੁੰਦਾ ਹਰ ਲਿਖਤ ਹੱਡੀ ਹੰਢਾਇਆ ਹਾਦਸਾ ਹੋਵੇ, ਜ਼ਰੂਰੀ ਨਹੀਂ ਹੁੰਦਾ ਹਰ ਲਿਖਤ ਹੱਡੀ ਹੰਢਾਇਆ ਹਾਦਸਾ ਹੋਵੇ, ਜਜ਼ਬਾਤੀ ਬੰਦਿਆਂ ਨੂੰ ਹਵਾਵਾਂ ਵੀ ਹਰਫ ਦੇ ਜਾਂਦੀਆਂ। ਤਾਂ ਮੇਰੇ ਵਰਗੇ ਮੈਥ ਵਾਲੇ ਬੰਦੇ ਨੂੰ ਵੀ ਕਦੇ ਕਦੇ ਹਵਾਵਾਂ ਨਾਲ ਹਰਫ ਦੇ ਜਾਂਦੀਆਂ। ਤਾਂ ਉਹ ਜਿੰਨਾ ਵੀ ਕੁਝ ਵੀ ਲਿਖਿਆ ਹੁਣ ਤੱਕ, ਉਹ ਸਾਰਾ ਆਸੇ ਪਾਸੇ ਜੋ ਮਹਿਸੂਸ ਕੀਤਾ, ਐਕਸ਼ਨ ਅਤੇ ਰਿਐਕਸ਼ਨ ਹੀ ਆ। ਤਾਂ ਜੋ ਸਮਾਜ ਵਿੱਚ ਹੋ ਰਿਹਾ ਉਹਦੇ 'ਤੇ ਹੀ ਗੱਲਾਂ ਹੋਈਆਂ। ਤਾਂ ਇਸ ਸਾਲ ਪੰਜਾਬੀ ਅਦਬ ਅਤੇ ਸਾਹਿਤ ਨੂੰ ਬੜਾ ਵੱਡਾ ਘਾਟਾ ਪਿਆ, ਪਾਤਰ ਸਾਹਿਬ ਚਲੇ ਗਏ। ਤਾਂ ਜਿਸ ਦਿਨ ਉਹ ਚਲੇ ਗਏ ਤਾਂ ਉਸ ਦਿਨ ਕੁਛ ਲਿਖਿਆ, ਤਾਂ ਉਹਨਾਂ ਦਾ ਘੁੰਮ ਰਿਹਾ ਸੀ ਦਿਮਾਗ ਦੇ ਵਿੱਚ। ਤਾਂ ਮੇਰੀ ਜਿਹੜੀ ਪਹਿਲੀ ਰਚਨਾ ਹੈ, ਮੈਂ ਉਹਨਾਂ ਨੂੰ ਸਮਰਪਿਤ ਕਰਦਾ। ਇਸ ਸਰਜ਼ਮੀਨ 'ਤੇ ਬਿਰਖਾਂ ਦੀ ਅਰਜ਼ ਸੁਣਦਾ, ਲਫ਼ਜ਼ਾਂ ਦੀ ਦਰਗਾਹ ਤੋਂ ਇੱਕ ਫਰਿਸ਼ਤਾ ਲੈ ਕੇ ਕੁਝ ਹਰਫ ਆਇਆ। ਹਵਾ 'ਚ ਲਿਖੇ ਹਰਫ ਕਦੇ ਬਣੇ ਪਤਝੜ ਦੀ ਪੰਜੇਬ, ਕਦੇ ਬਣੇ ਵਰਨਮਾਲਾ, ਹਨੇਰੇ 'ਚ ਸੁਲਗਦੀ ਵਰਨਮਾਲਾ। ਉਸਦੇ ਸ਼ਬਦਾਂ ਦਾ ਚਾਨਣ ਚਾਨਣ ਜਿਵੇਂ ਸੂਰਜ ਦਾ, ਪੜ੍ਹ ਉਸ ਨੂੰ ਇੰਜ ਲੱਗਦਾ ਸੂਰਜ ਮੰਦਰ ਦੀਆਂ ਪੌੜੀਆਂ 'ਤੇ ਹਨੇਰਾ ਮੱਥਾ ਉਸ ਨੂੰ ਟੇਕਦਾ। ਇਹ ਬਾਤ ਨਿਰੀ ਐਨੀ ਹੀ ਨਹੀਂ ਸੀ, ਚੰਨ ਸੂਰਜ ਦੀ ਵਹਿੰਗੀ 'ਚ ਉਹ ਤਾਰਿਆਂ ਨੂੰ ਤੋਲਦਾ। ਵਿਦਾ ਹੋ ਕੇ ਵੀ ਉਹ ਵਿਦਾ ਨਹੀਂ ਹੋਇਆ, ਉਹ ਹਰ ਵੇਲੇ ਸਾਡੇ ਖਿਆਲਾਂ 'ਚ ਬੋਲਦਾ। ਇਸ ਰਚਨਾ 'ਚ ਉਹਨਾਂ ਦੀਆਂ ਸਾਰੀਆਂ ਕਿਤਾਬਾਂ ਦਾ ਜ਼ਿਕਰ ਹੈ। ਮੇਰੀ ਅਗਲੀ ਰਚਨਾ ਹੈ ਮਰਦ। ਉਹ ਜਦ ਵੀ ਗੱਲ ਕਰਦਾ ਬਸ ਆਪਣੇ ਹੱਕ ਦੀ ਹੀ ਗੱਲ ਕਰਦਾ। ਉਹ ਜਦ ਵੀ ਗੱਲ ਕਰਦਾ ਆਪਣੇ ਹੱਕ ਦੀ ਹੀ ਗੱਲ ਕਰਦਾ। ਆਪਣੀਆਂ 100 ਕਮੀਆਂ, ਹਜ਼ਾਰ ਬੇਵਫਾਈਆਂ ਨੂੰ ਉਹ ਔਰਤ ਦੇ ਸਿਰ 'ਤੇ ਹੀ ਮੜ੍ਹਦਾ। ਤਰਕ 'ਚ ਉਹ ਹਾਰਦਾ ਨਹੀਂ, ਆਪਣੇ ਹੱਕ 'ਚ ਭੁਗਤਦਾ। ਆਪੇ ਹੀ ਲਿਖਿਆ ਇਤਿਹਾਸ ਉਹ ਆਪਣੇ ਨਾਲ ਲੈ ਕੇ ਚੱਲਦਾ।
ਕਦੇ ਉਹ ਰਾਮ ਬਣ ਕੇ ਗੱਲ ਕਰਦਾ, ਕਦੇ ਉਹ ਰਾਵਣ ਬਣ ਕੇ ਗੱਲ ਕਰਦਾ। ਹਾਰ ਨੂੰ ਉਹ ਸਵੀਕਾਰਦਾ ਨਹੀਂ। ਹਵਸ ਦੇ ਹਮਾਮ 'ਚ ਨੰਗਾ ਹੋਣ ਲਈ ਉਹ ਦੀਨ ਨੂੰ ਵੀ ਕੱਪੜਿਆਂ ਵਾਂਗ ਬਦਲ ਦਿੰਦਾ। ਅਖਲਾਕਾਂ ਦੀਆਂ ਪੌੜੀਆਂ 'ਚ, ਅਖਲਾਕਾਂ ਦੀਆਂ ਪੋਥੀਆਂ 'ਚ ਲਿਖੀਆਂ ਅਣਗਿਣਤ ਪਰਿਭਾਸ਼ਾਵਾਂ, ਅਖਲਾਕਾਂ ਦੀਆਂ ਪੋਥੀਆਂ 'ਚ ਲਿਖੀਆਂ ਅਣਗਿਣਤ ਪਰਿਭਾਸ਼ਾਵਾਂ ਜੋ ਔਰਤ ਨੂੰ ਬੁਰਕੇ 'ਚ ਬੰਦ ਰੱਖਦੀਆਂ, ਔਰਤ ਨੂੰ ਹੀ ਪੜ੍ਹਨ ਦੀਆਂ ਵਾਰ-ਵਾਰ ਨਸੀਹਤਾਂ ਦਿੰਦਾ। ਇਹ ਕਿਹੋ ਜਿਹਾ ਉਹ ਦਵੰਦ ਪਾਲੀ ਫਿਰਦਾ, ਇੱਕੋ ਸ਼ਬਦ ਦੇ ਉਹ ਦੋ ਅਰਥ ਕੱਢਦਾ, ਆਪਣੇ ਲਈ ਹੋਰ ਤੇ ਔਰਤ ਲਈ ਹੋਰ। ਸਬਰ ਦੇ ਪਿਆਲੇ ਛਲਕਣ ਤੋਂ ਬਾਅਦ ਬਗਾਵਤ ਦੀ ਅੱਗ ਉਸ ਤੋਂ ਝੱਲੀ ਨਹੀਂ ਜਾਂਦੀ ਤੇ ਫਿਰ ਉਹ ਔਰਤ ਦੇ ਚਲਿੱਤਰਾਂ ਦੀ ਗਿਣਤੀ ਗਿਣਵਾਉਂਦਾ, ਤੇ ਫਿਰ ਉਹ ਔਰਤ ਦੇ ਚਲਿੱਤਰਾਂ ਦੀ ਗਿਣਤੀ ਗਿਣਵਾਉਂਦਾ ਤੇ ਇੰਜ ਹੀ ਉਹ ਆਪਣਾ ਚਿੱਤ ਪਰਚਾਉਂਦਾ, ਆਪਣੇ ਆਪ ਨੂੰ ਮਰਦ ਕਹਾਉਂਦਾ। ਉਹ ਜਦ ਵੀ ਗੱਲ ਕਰਦਾ, ਬਸ ਆਪਣੇ ਹੀ ਹੱਕ ਦੀ ਗੱਲ ਕਰਦਾ। ਜਦ ਤੇਰੀ ਆਕਾਸ਼ ਗੰਗਾ 'ਚ ਸਮਾ ਜਾਏਗਾ ਮੇਰਾ ਬ੍ਰਹਿਮੰਡ, ਤਾਂ ਅਸੀਂ ਮੁਕਤ ਹੋ ਜਾਵਾਂਗੇ ਸਹੀ ਗਲਤ ਦੀਆਂ ਪਰਿਭਾਸ਼ਾਵਾਂ ਤੋਂ। ਮੇਰੀ ਜੀਵਨ ਸੰਗਣੀ ਵੀ ਇੱਥੇ ਬੈਠੇ ਆ। ਹਸਬੈਂਡ ਵਾਈਫ ਦਾ ਇੱਕ ਰਿਸ਼ਤਾ ਬੜਾ ਵਧੀਆ ਪਿਆਰਾ ਹੁੰਦਾ ਹੈ ਨਾ, ਦੁੱਖ ਸੁੱਖ 'ਚ ਅਸੀਂ ਖੜ੍ਹਦੇ ਹਾਂ ਨਾਲ। ਤਾਂ ਮੈਂ ਜਦ ਇਹਨਾਂ ਵੱਲ ਦੇਖਦਾ ਤਾਂ ਉਦੋਂ ਇੱਕ ਕਵਿਤਾ ਲਿਖੀ ਸੀ, ਗੌਰ ਫਰਮਾਇਓ ਜੀ। ਕਵਿਤਾ ਦਾ ਨਾਂ ਮੰਗਤੀ। ਮੈਂ ਮੰਦਰ ਦੇ ਬਾਹਰ ਬੈਠੀ ਹੋਈ ਕੋਈ ਅਬਲਾ ਮੰਗਤੀ ਨਹੀਂ, ਮੈਂ ਮੰਦਰ ਦੇ ਬਾਹਰ ਬੈਠੀ ਹੋਈ ਕੋਈ ਅਬਲਾ ਮੰਗਤੀ ਨਹੀਂ, ਜੋ ਤੇਰੀ ਮੁਹੱਬਤ ਦੀ ਖੈਰਾਤ ਨੂੰ ਇੰਜ ਹੀ ਸਵੀਕਾਰ ਕਰਾਂ ਤੇ ਤੂੰ ਦਾਨ ਸਮਝ ਕੇ ਭੁੱਲ ਜਾਵੇਂ ਤੇ ਸੁਰਖਰੂ ਹੋ ਜਾਵੇਂ ਆਪਣੇ ਫਰਜ਼ਾਂ ਤੋਂ। ਮੈਂ ਤਾਂ ਤੇਰੇ ਵਿਹੜੇ 'ਚ ਖਿੜਿਆ ਗੁਲਾਬ ਹਾਂ, ਮੈਨੂੰ ਬਣ ਕੇ ਮਾਲੀ ਸਿੰਜ, ਔੜਾਂ ਵਿੱਚ ਪਾਣੀ ਦੇ, ਧੁੱਪਾਂ 'ਚ ਦੇ ਛਾਵਾਂ ਤੇ ਪੋਹ ਮਾਘ 'ਚ ਨਿੱਘ। ਫਿਰ ਦੇਖੀ ਉਮਰਾਂ ਤੱਕ ਤੇਰੇ ਸਾਹ ਮਾਣਦੇ ਰਹਿਣਗੇ ਮੇਰੀਆਂ ਵਫਾਵਾਂ ਦੀਆਂ ਖੁਸ਼ਬੂਆਂ। ਤੇ ਆਖਰੀ ਜੀ, ਵੈਸੇ ਤਾਂ ਸਭ ਨੇ ਦੋ ਦੋ ਬੋਲੀਆਂ, ਮੈਨੂੰ ਬਾਈ ਹੋਰਾਂ ਨੇ ਕਿਹਾ ਸੀ ਵੀ ਪੰਜ ਸੱਤ ਬੋਲਿਓ ਜੇ, ਪਰ ਮੈਂ ਫਿਰ ਤੀਸਰੀ ਬੋਲਣ ਲੱਗਿਆ। ਤਾਂ ਜਿਹੜਾ ਪਾਵਰ ਮਨੀ, ਜਿਹੜਾ name fame power money game, ਤਿੰਨ ਸ਼ਬਦਾਂ 'ਚ ਲੋਕ ਇੰਨੇ ਮਤਲਬ ਗਰਕ ਗਏ ਆ ਨਾ ਵੀ ਇਸ ਜਨੂੰਨ ਦੇ ਵਿੱਚ ਪਤਾ ਨਹੀਂ ਕੀ ਕੁਝ ਕਰ ਜਾਂਦੇ ਆ। ਤਾਂ ਫਿਰ ਉਹ ਕੁੱਲੜ ਪੀਜੇ ਵਰਗੀਆਂ ਘਟਨਾਵਾਂ ਹੁੰਦੀਆਂ। ਤਾਂ ਉਹ ਸਾਰਾ ਖੇਡ ਕਿਹਦਾ? Name fame power money game, ਸਾਰਾ ਉਹਦਾ ਹੀ ਆ। ਤਾਂ ਉਦੋਂ ਕੁਛ ਸ਼ਬਦ ਲਿਖੇ ਸੀਗੇ, ਨਾਮ ਹੈ ਸ਼ਰਮ। ਗੱਲ ਸਾਰੀ ਅੱਖ ਦੀ ਸ਼ਰਮ ਦੀ ਹੁੰਦੀ ਹੈ। ਜਦ ਇਸ ਸ਼ਰਮ ਦਾ ਤਿਲਸਮ ਟੁੱਟਦਾ ਤਾਂ ਜ਼ਿੰਦਗੀ ਦੇ ਸਭ ਤੋਂ ਖੂਬਸੂਰਤ ਲਮਹਿਆਂ ਦੀਆਂ ਯਾਦਾਂ ਬੇਪਰਦ ਹੋ ਕੇ ਬੇਹੱਦ ਕਰੂਪ ਨਜ਼ਰ ਆਉਂਦੀਆਂ ਤੇ ਬੰਦਾ ਜਿਉਂਦਾ ਜਾਗਦਾ ਮਣਾਂ ਮੂੰਹੀ ਮਿੱਟੀ ਥੱਲੇ ਦਬ ਜਾਂਦਾ। ਜ਼ਮਾਨੇ ਦੇ ਨਾਲ ਨਾਲ ਖੁਦ ਦਾ ਪਰਛਾਵਾਂ ਵੀ ਤੁਹਾਡੇ ਵਜੂਦ ਤੋਂ ਇਨਕਾਰੀ ਹੋ ਜਾਂਦਾ। ਗੱਲ ਸਾਰੀ ਅੱਖ ਦੀ ਸ਼ਰਮ ਦੀ ਹੁੰਦੀ ਹੈ। ਸ਼ੁਕਰੀਆ।